ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਾਡੀ ਜਿਹੜੀ ਇਹ ਵੀਡੀਓ ਹੈ, ਉਹ ਹੈਗੀ ਹੈ ਪੰਜਾਬੀ ਪੰਜਾਬੀ ਬਾਰੇ ਕਿ ਪੰਜਾਬੀ ਅਸੀਂ ਕਿਵੇਂ ਬੋਲਦੇ ਹਾਂ, ਕਿਵੇਂ ਲਿਖਦੇ ਹਾਂ, ਉਹਨਾਂ ਦੇ ਨਿਯਮ ਕੀ ਹਨ ਅਤੇ ਪੰਜਾਬੀ ਵਿੱਚ ਜਿਹੜੇ ਆਉਣ ਵਾਲੇ ਨਿਯਮਾਂ ਨੂੰ ਅਸੀਂ ਕਿਵੇਂ ਕਿਵੇਂ ਅਸੀਂ ਲਿਖਣਾ ਹੈ ਆਪਣੀ ਪੰਜਾਬੀ ਦੇ ਵਿੱਚ, ਲਗਾ, ਮਾਤਰਾ, ਸਵਰ, ਵਿਅੰਜਨ, ਪੜਨਾਂਵ ਆਦਿ ਬਾਰੇ, ਠੀਕ ਹੈ। ਅਤੇ ਇਹ ਸਾਡੀ ਹੈਗੀ ਹੈ ਪੰਜਾਬੀ ਵਿਆਕਰਨ। ਅਤੇ ਸਾਡੀ ਪੰਜਾਬੀ ਵਿਆਕਰਨ ਦਾ ਜਿਹੜਾ ਵਿਸ਼ਾ ਹੈਗਾ, ਉਹ ਹੈਗਾ ਵਚਨ, ਇੱਕ ਵਚਨ ਅਤੇ ਬਹੁਵਚਨ, ਠੀਕ ਹੈ। ਇਹ ਸਾਡੇ ਹਨ ਵਚਨ। ਅਤੇ ਅਸੀਂ ਪਿਛਲੀ ਵੀਡੀਓ ਵਿੱਚ ਜਿਹੜੀ ਅਸੀਂ ਭਾਗ ਸੋਲਾਂ ਦੇ ਵਿੱਚ ਅਸੀਂ ਜਿਹੜੀ ਵੀਡੀਓ ਬਣਾਈ ਸੀਗੀ, ਉਹ ਬਣਾਈ ਸੀਗੀ ਅਸੀਂ ਲਿੰਗ, ਪੁਲਿੰਗ, ਇਸਤਰੀ ਲਿੰਗ, ਉਹਨਾਂ ਦੇ ਉੱਤੇ ਬਣਾਈ ਸੀਗੀ ਅਸੀਂ। ਅਤੇ ਅੱਜ ਜਿਹੜੀ ਹੈਗੀ ਆ ਭਾਗ ਸਾਡੀ ਇਹ ਵੀਡੀਓ ਦਾ ਹੈਗਾ ਭਾਗ ਸਤਾਰਵਾਂ, ਭਾਗ ਸਤਾਰਾਂ, ਠੀਕ ਹੈ। ਸੋਲਾਂ ਵੀਡੀਓ, ਸੋਲਾਂ ਵਿਸ਼ਾ ਜਿਹੜੇ ਹੈਗੇ ਉਹ ਮੈਂ ਕਰ ਚੁੱਕੀ ਹਾਂ। ਅੱਜ ਦਾ ਜਿਹੜਾ ਭਾਗ ਸਾਡਾ ਹੈਗਾ ਉਹ ਸਤਾਰਵਾਂ ਹੈ। ਅਤੇ ਅਸੀਂ ਜ਼ਿਆਦਾ ਟਾਈਮ ਨਾ ਅਸੀਂ ਆਪਣੇ ਮੇਨ ਵਿਸ਼ੇ 'ਤੇ ਅਸੀਂ ਆਈਏ। ਅੱਜ ਤਰੀਕ ਹੈਗੀ ਹੈ ਚੌਵੀ ਅਗਸਤ ਵੀਹ ਸੌ ਚੌਵੀ ਅਤੇ ਆਓ ਅਸੀਂ ਆਪਣੀ ਵੀਡੀਓ ਹੁਣ ਸ਼ੁਰੂ ਕਰਦੇ ਹਾਂ। ਹਾਂਜੀ, ਪੰਜਾਬੀ ਵਿਆਕਰਨ ਦੀ ਆ ਮੈਂ ਛੋਟੇ ਬੱਚੇ ਦੀ ਕਿਤਾਬ ਲਈ ਹੈ। ਇਹ ਇਸ ਦੇ ਵਿੱਚ ਸਾਡਾ ਵਿਸ਼ਾ ਜਿਹੜਾ ਹੈਗਾ ਵਚਨ। ਹਾਂਜੀ, ਇਹ ਵੀਡੀਓ ਸਿਰਫ ਇੱਕ ਮਕਸਦ ਇਹ ਹੀ ਹੈ ਕਿ ਪੰਜਾਬੀ ਆਪਣੀ ਮਾਂ ਬੋਲੀ ਨੂੰ ਬਚਾਇਆ ਜਾ ਸਕੇ ਅਤੇ ਉਸ ਨੂੰ ਅਸੀਂ ਪੜ੍ਹੀਏ ਅਤੇ ਉਸ ਨੂੰ ਅਸੀਂ ਸਮਝੀਏ, ਲਿਖੀਏ ਕਿ ਕਿਵੇਂ ਅਸੀਂ ਪੰਜਾਬੀ ਨੂੰ ਪੜ੍ਹਨਾ ਹੈ, ਬੋਲਣਾ ਹੈ, ਲਿਖਣਾ ਹੈ। ਅਤੇ ਹਾਂਜੀ, ਸ਼ੁਰੂ ਕਰਦੇ ਹਾਂ ਅਸੀਂ ਆਪਣੀ ਵੀਡੀਓ। ਵਚਨ। ਇਹ ਪੰਜਾਬੀ ਭਾਸ਼ਾ ਵਿੱਚ ਪਹਿਲਾਂ ਅਸੀਂ ਜਿਹੜੇ ਕੀਤੇ ਸੀਗੇ, ਉਹ ਕੀਤੇ ਸੀਗੇ ਅਸੀਂ ਸ਼ਬਦ, ਠੀਕ ਹੈ। ਸ਼ਬਦ ਜਿਹੜੇ ਸੀਗੇ ਉਹ ਮਤਲਬ ਕਿ ਸੀਗੇ ਨਾਂਵ ਵੀ ਬਣਦੇ ਸੀਗੇ ਅਤੇ ਉਹਨਾਂ ਨਾਵਾਂ ਦੇ ਵਿੱਚੋਂ ਹੀ ਇਹ ਹਨ ਕਿ ਜਿਵੇਂ ਅਸੀਂ ਨਾਂਵ ਨੂੰ, ਕੋਈ ਵੀ ਨਾਂ ਹੈ, ਉਸਨੂੰ ਅਸੀਂ ਜ਼ਿਆਦਾ ਕਿਵੇਂ ਕਰਨਾ ਹੈ ਜਾਂ ਕੋਈ ਖਾਸ ਸਥਾਨ ਜਿਹੜਾ ਹੈਗਾ ਉਸਦੇ ਉੱਤੇ, ਠੀਕ ਹੈ। ਹੁਣ ਜਿਹੜਾ ਵਚਨ ਹੈ, ਪੰਜਾਬੀ ਭਾਸ਼ਾ ਵਿੱਚ ਵਚਨ ਦੋ ਪ੍ਰਕਾਰ ਦੇ ਹਨ, ਇੱਕ ਵਚਨ ਅਤੇ ਬਹੁਵਚਨ। ਸ਼ਬਦ ਦੇ ਜਿਸ ਰੂਪ ਤੋਂ ਕਿਸੇ ਜੀਵ, ਵਸਤੂ, ਸਥਾਨ ਆਦਿ ਦੀ ਗਿਣਤੀ ਵਿੱਚ ਇੱਕ ਜਾਂ ਇੱਕ ਤੋਂ ਵੱਧ ਹੋਣ ਦੇ ਫਰਕ ਦਾ ਪਤਾ ਲੱਗੇ, ਉਸ ਨੂੰ ਅਸੀਂ ਵਚਨ ਆਖਦੇ ਹਾਂ।
ਠੀਕ ਹੈ। ਮੰਨ ਲਓ ਹੁਣ ਇੱਕ ਗਰੁੱਪ ਹੈਗਾ ਸਿੰਗਲ ਬੱਚੇ ਦਾ, ਠੀਕ ਹੈ, ਇੱਕ ਗਰੁੱਪ ਹੈ, ਆਹ ਇੱਕ ਗਰੁੱਪ ਹੈ। ਇੱਕ ਗਰੁੱਪ ਵਿੱਚ ਮਤਲਬ ਪੰਜਾਹ ਬੱਚੇ ਹਨ, ਠੀਕ ਹੈ। ਇੱਥੇ ਇੱਕ ਬੱਚਾ ਅਤੇ ਪੰਜਾਹ ਬੱਚੇ, ਠੀਕ ਹੈ। ਅਤੇ ਸਾਡਾ ਇਹ ਜਿਹੜਾ ਆ ਜਾਂਦਾ, ਮਤਲਬ ਇੱਕ ਆ, ਅਤੇ ਅਸੀਂ ਇਸ ਨੂੰ ਕਵਾਂਗੇ ਇੱਕ ਵਚਨ। ਜਿੱਥੇ ਜ਼ਿਆਦਾ ਹੋਣ ਸੰਖਿਆ, ਜਿਨ੍ਹਾਂ ਦੀ ਜ਼ਿਆਦਾ ਸੰਖਿਆ ਹੋਵੇ, ਅਤੇ ਉਹ ਆ ਜਾਂਦੇ ਆ ਸਾਡੇ ਬਹੁਵਚਨ, ਠੀਕ ਹੈ। ਉਸੇ ਤਰੀਕੇ ਨਾਲ ਜਿਵੇਂ ਇੱਕ ਘੋੜਾ, ਠੀਕ ਹੈ, ਇੱਕ ਆ, ਅਤੇ ਜਦੋਂ ਪੰਜਾਹ ਜ਼ਿਆਦਾ ਹੋਣ ਤਾਂ ਅਸੀਂ ਕੀ ਇੱਥੇ ਸ਼ਬਦ ਪ੍ਰਯੋਗ ਕਰਾਂਗੇ? ਘੋੜੇ, ਠੀਕ ਹੈ। ਇਹ ਸਾਡੇ ਆ ਜਾਂਦੇ ਆ ਬਹੁਵਚਨ, ਠੀਕ ਹੈ। ਅਤੇ ਆ ਜਾਓ, ਹੁਣ ਅਸੀਂ ਪੜ੍ਹਦੇ ਹਾਂ। ਇੱਕ ਵਚਨ ਸ਼ਬਦ ਦੇ ਜਿਸ ਰੂਪ ਤੋਂ ਕਿਸੇ ਇੱਕ ਜੀਵ, ਵਸਤੂ, ਸਥਾਨ ਆਦਿ ਦਾ ਗਿਆਨ ਹੋਵੇ, ਉਸ ਨੂੰ ਇੱਕ ਵਚਨ ਆਖਦੇ ਹਾਂ, ਜਿਵੇਂ ਮੁੰਡਾ, ਬਸਤਾ, ਘੜੀ, ਚੂੜੀ ਆਦਿ, ਠੀਕ ਹੈ। ਬਹੁਵਚਨ ਸ਼ਬਦ ਦੇ ਜਿਸ ਰੂਪ ਤੋਂ ਇੱਕ ਤੋਂ ਵੱਧ ਜੀਵ, ਵਸਤੂਆਂ, ਸਥਾਨ ਆਦਿ ਦਾ ਗਿਆਨ ਹੋਵੇ, ਉਸ ਉਸ ਨੂੰ ਅਸੀਂ ਬਹੁਵਚਨ ਆਖਦੇ ਹਾਂ, ਜਿਵੇਂ ਮੁੰਡਾ, ਮੁੰਡੇ, ਬਸਤੇ, ਘੜੀਆਂ, ਚੂੜੀਆਂ ਆਦਿ। ਪੰਜਾਬੀ ਵਿੱਚ ਕਿਸੇ ਸ਼ਬਦ ਦੇ ਇੱਕ ਵਚਨ ਤੋਂ ਬਹੁਵਚਨ ਬਣਾਉਣ ਦੇ ਕੁਝ ਮੋਟੇ-ਮੋਟੇ ਨਿਯਮ ਇਸ ਪ੍ਰਕਾਰ ਹਨ। ਹੁਣ ਜਿਵੇਂ ਆ ਇੱਕ ਤਾਂ ਅਸੀਂ ਇੱਕ ਵਚਨ ਪੁਲਿੰਗ ਸ਼ਬਦ ਦੇ ਅੰਤ ਤੱਕ ਕੰਨਾ ਹੋਵੇ, ਉਸ ਦਾ ਬਹੁਵਚਨ ਅੰਤ ਵਾਲੇ ਕੰਨੇ ਦੀ ਥਾਂ 'ਤੇ ਲੈ ਲਾਂ ਜਿਹੜੀ ਮਾਤਰਾ ਹੈ ਉਹ ਲਾ ਕੇ ਬਣਾਇਆ ਜਾਂਦਾ ਹੈ, ਜਿਵੇਂ ਇੱਕ ਵਚਨ, ਜਿਵੇਂ ਮੁੰਡਾ ਮੁੰਡੇ, ਪੱਤਾ ਪੱਤੇ, ਘੋੜਾ ਘੋੜੇ, ਚਾਚਾ ਚਾਚੇ। ਇੱਕ ਵਚਨ ਇਸਤਰੀ ਲਿੰਗ ਜਿਸ ਦੇ ਅੰਤ ਵਿੱਚ ਬਿਹਾਰੀ ਸ਼ਬਦ ਲੱਗੀ ਹੁੰਦੀ ਹੈ ਤੇ ਉਸ ਸ਼ਬਦ ਵਿੱਚ ਬਹੁਵਚਨ ਅੰਤ ਵਿੱਚ ਆਂ ਲਾ ਕੇ ਬਣਦਾ ਹੈ, ਜਿਵੇਂ ਕੁੜੀ ਕੁੜੀਆਂ, ਮੋਰਨੀ ਮੋਰਨੀਆਂ, ਚਾਚੀ ਚਾਚੀਆਂ, ਮਾਮੀ ਮਾਮੀਆਂ। ਇੱਕ ਜਿਸ ਇੱਕ ਵਚਨ ਇਸਤਰੀ ਲਿੰਗ ਸ਼ਬਦ ਦੇ ਅੰਤ ਵਿੱਚ ਮੁਕਤਾ ਅੱਖਰ ਹੋਵੇ, ਉਸ ਦਾ ਬਹੁਵਚਨ ਰੂਪ ਕੰਨੇ ਉੱਤੇ ਬਿੰਦੀ ਲਾ ਕੇ ਬਣਾਇਆ ਜਾਂਦਾ ਹੈ, ਜਿਵੇਂ ਕਿਤਾਬਾਂ, ਕਿਤਾਬ ਕਿਤਾਬ ਕਿਤਾਬਾਂ, ਬਾਂਹ ਬਾਹਾਂ, ਬਨੈਣ ਬਨੈਣਾਂ, ਲੱਤ ਲੱਤਾਂ। ਇੱਕ ਜਿਸ ਇੱਕ ਵਚਨ ਇਸਤਰੀ ਲਿੰਗ ਸ਼ਬਦ ਦੇ ਅੰਤ ਵਿੱਚ ਕੰਨਾ ਹੋਵੇ, ਉਸ ਦਾ ਬਹੁਵਚਨ ਰੂਪ ਵਾ ਵਾਵੇ ਦੇ ਨਾਲ ਉੱਤੇ, ਮਤਲਬ ਵਾਵੇ ਨਾਲ ਕੰਨਾ ਉੱਤੇ ਬਿੰਦੀ ਲਾ ਕੇ ਬਣਾਇਆ ਜਾਂਦਾ ਹੈ, ਜਿਵੇਂ ਸਭਾ, ਸਭਾਵਾਂ, ਕਵਿਤਾ, ਕਵਿਤਾਵਾਂ, ਹਵਾ, ਹਵਾਵਾਂ, ਦੁਰਘਟਨਾ, ਦੁਰਘਟਨਾਵਾਂ। ਠੀਕ ਹੈ, ਇਹ ਜਿਹੜੇ ਸੀਗੇ, ਮਤਲਬ ਅੰਤ ਦੇ ਵਿੱਚ ਅਸੀਂ ਜਿਵੇਂ ਏ ਦੀ ਮਾਤਰਾ ਅਸੀਂ ਲਗਾ ਦਿੰਦੇ, ਠੀਕ ਹੈ। ਦੂਸਰੇ ਜਿਹੜਾ ਸਾਡਾ ਪੁਆਇੰਟ ਸੀਗਾ, ਉਹਦੇ ਵਿੱਚ ਅਸੀਂ ਐੜੇ ਨੂੰ ਕੰਨਾ ਲਾ ਕੇ, ਉੱਤੇ ਬਿੰਦੀ ਲਾ ਕੇ ਅਸੀਂ ਮਤਲਬ ਕਿ ਬਹੁਵਚਨ ਅਸੀਂ ਦਰਸਾਉਂਦੇ ਹਾਂ। ਤੀਸਰਾ ਸਾਡਾ ਪੁਆਇੰਟ ਸੀਗਾ ਕਿ ਕੰਨੇ ਉੱਤੇ ਬਿੰਦੀ ਲਗਾ ਕੇ। ਚੌਥਾ ਸਾਡਾ ਪੁਆਇੰਟ ਸੀਗਾ ਵਾਵੇ ਦੇ ਉੱਤੇ ਕੰਨੀ, ਵਾਵੇ ਉੱਤੇ ਕੰਨਾ, ਵਾਵੇ ਦੇ ਨਾਲ ਕੰਨਾ, ਉੱਤੇ ਬਿੰਦੀ। ਠੀਕ ਹੈ, ਇਹ ਚਾਰ ਪੁਆਇੰਟਸ ਦੇ ਨਾਲ ਅਸੀਂ ਜਿਹੜੇ ਆ ਬਹੁਵਚਨ ਅਸੀਂ ਕਰਦੇ। ਨੈਕਸਟ ਅਗਲਾ ਸਾਡਾ ਹੈਗਾ, ਇੱਕ ਵਚਨ ਇਸਤਰੀ ਲਿੰਗ ਸ਼ਬਦ ਦੇ ਅੰਤ ਵਿੱਚ ਕੰਨੇ ਉੱਤੇ ਬਿੰਦੀ ਹੋਵੇ, ਉਸ ਦਾ ਬਹੁਵਚਨ ਵਾਵੇ ਨਾਲ ਕੰਨਾ ਲਾ ਕੇ ਬਣਾਇਆ ਜਾਂਦਾ ਹੈ। ਯਾਦ ਰਹੇ ਕਿ ਪਹਿਲੀ ਬਿੰਦੀ ਕੰਨੇ ਉੱਤੇ ਲੱਗੀ ਵੀ ਆਪਣੀ ਥਾਂ ਤੇ ਲੱਗੀ ਰਹੇਗੀ। ਜਿਵੇਂ ਛਾਂ, ਛਾਵਾਂ। ਮੀਨਸ ਕਿ ਜਿਹੜੇ ਹੁਣ ਅਸੀਂ ਬਹੁਵਚਨ ਜਿਹੜੇ ਅਸੀਂ ਬਣਾਉਂਦੇ ਹਾਂ, ਵਾਵੇ ਦੇ ਨਾਲ ਕੰਨਾ ਉੱਤੇ ਬਿੰਦੀ ਲਗਾਉਂਦੇ ਹਾਂ, ਠੀਕ ਹੈ। ਲੇਕਿਨ ਜਿਹੜੀ ਛਾਂ ਆ, ਹੁਣ ਛਾਂ ਵਰਡ ਦੇ ਨਾਲ ਕੰਨੇ ਉੱਤੇ ਬਿੰਦੀ ਲੱਗੀ ਹੋਈ ਆ, ਇਹ ਵੀ ਐਜ਼ it is ਹੀ ਲਿਖੀ ਜਾਊਗੀ। ਇਹ ਮਤਲਬ ਕਿ ਨਹੀਂ ਤਾਂ ਸ਼ਬਦ ਜਿਹੜਾ ਇਹ ਸ਼ਬਦ ਗਲਤ ਲਿਖਿਆ ਜਾਏਗਾ ਔਰ ਉਸਦਾ ਗਲਤ ਹੀ ਉਚਾਰਨ ਹੋਏਗਾ। ਠੀਕ ਹੈ, ਅਤੇ ਇਸਦੇ ਕੋਈ ਵੀ ਬਿੰਦੀ ਹੋ ਗਈ, ਕੰਨਾ ਹੋ ਗਈ, ਲਗਾ ਮਾਤਰਾ ਹੋ ਗਈ, ਉਸਦਾ ਸਹੀ ਉਚਾਰਨ ਕਰਨਾ ਔਰ ਸਹੀ ਲਿਖਣਾ ਬਹੁਤ ਜ਼ਰੂਰੀ ਹੈ। ਠੀਕ ਹੈ, ਜਿਵੇਂ ਹੁਣ ਮਾਂ, ਮਾਵਾਂ, ਥਾਂ, ਥਾਵਾਂ, ਲਾਂ, ਲਾਵਾਂ। ਠੀਕ ਹੈ, ਨੋਟ: ਇਸੇ ਤਰ੍ਹਾਂ ਤੀਵੀਂ ਤੋਂ ਤੀਵੀਆਂ, ਸਾਈਂ ਤੋਂ ਸਾਈਆਂ, ਸੇਵੀ ਤੋਂ ਸੇਵੀਆਂ, ਸੁਰਾਹ ਤੋਂ ਸਰਾਵਾਂ, ਸਾਵਾਂ ਸਾਵਾਂ ਤੋਂ ਸਾਵੇਂ, ਸੇਵਈਆਂ, ਟਾਵਿਆਂ ਟਾਵੇਂ, ਟਾਵਾਂ ਤੋਂ ਟਾਵੀਆਂ, ਨੀਂਹ ਤੋਂ ਨੀਹਾਂ, ਨਹੁੰ ਤੋਂ ਨੋਏਂ ਆਦਿ ਸ਼ਬਦ ਰੂਪ ਵੀ ਸਹੀ ਹਨ। ਠੀਕ ਹੈ, ਜਿਸ ਇੱਕ ਵਚਨ ਇਸਤਰੀ ਲਿੰਗ ਸ਼ਬਦ ਦੇ ਅੰਤ ਵਿੱਚ ਦੁਲਾਵਾਂ, ਔਂਕੜ, ਦੁਲੈਂਕੜ ਦੁਲੈਂਕੜ ਜਾਂ ਹੋੜਾ ਹੋਵੇ, ਉਸ ਦਾ ਬਹੁਵਚਨ ਰੂਪ ਅੰਤ ਵਿੱਚ ਐੜੇ ਦੇ ਨਾਲ ਕੰਨਾ, ਉੱਤੇ ਬਿੰਦੀ ਲਾ ਕੇ ਬਣਾਇਆ ਜਾਂਦਾ ਹੈ। ਜਿਵੇਂ ਸਹੁੰ, ਸੌਹਾਂ, ਕੈ, ਕੈਆਂ, ਜੂੰ, ਜੂਆਂ, ਚੋ, ਚੋਆਂ, ਘੰਸੋ, ਘੰਸੋਆਂ, ਖੁਸ਼ਬੂ, ਖੁਸ਼ਬੂਆਂ, ਸ਼ੈ, ਸ਼ੈਆਂ, ਵਸਤੂ, ਵਸਤੂਆਂ। ਠੀਕ ਹੈ, ਜਿਸ ਪੁਲਿੰਗ ਦੇ ਇੱਕ ਵਚਨ ਸ਼ਬਦ ਦੇ ਅੰਤ ਵਿੱਚ ਕੰਨਾ ਨਹੀਂ ਹੁੰਦਾ, ਅਰਥਾਤ ਕੰਨੇ ਨੂੰ ਛੱਡ ਕੇ ਮੁਕਤਾ ਜਾਂ ਹੋਰ ਕੋਈ ਮਾਤਰਾ ਹੁੰਦੀ ਹੈ, ਉਸ ਸ਼ਬਦ ਦਾ ਇੱਕ ਵਚਨ ਅਤੇ ਬਹੁਵਚਨ ਰੂਪ ਵਿੱਚ ਹੀ ਹੁੰਦਾ ਹੈ। ਜਿਵੇਂ ਸਿਰ, ਦੁੱਧ, ਹੱਥ, ਢੋਲੀ, ਧੋਬੀ, ਫੁੱਲ, ਮੇਜ਼, ਡੱਡੂ, ਮੋਰ ਆਦਿ। ਠੀਕ ਹੈ।
ਨੋਟ: ਕਈ ਵਾਰੀ ਵਿਦਿਆਰਥੀ ਭੁਲੇਖੇ ਨਾਲ ਇਹਨਾਂ ਸ਼ਬਦਾਂ ਦਾ ਬਹੁਵਚਨ ਰੂਪ ਸਿਰਾਂ, ਹੱਥਾਂ, ਢੋਲੀਆਂ, ਧੋਬੀਆਂ, ਫੁੱਲਾਂ, ਮੇਜ਼ਾਂ, ਡੱਡੂਆਂ, ਮੋਰਾਂ ਆਦਿ ਸਮਝ ਲੈਂਦਾ ਹੈ। ਅਤੇ ਚੇਤੇ ਰਹੇ ਕਿ ਇਹ ਉੱਪਰ ਦਿੱਤੇ ਸ਼ਬਦਾਂ ਦੇ ਸੰਬੰਧਕ ਰੂਪ ਹਨ। ਜਦੋਂ ਇਹਨਾਂ ਸ਼ਬਦਾਂ ਤੋਂ ਪਿੱਛੇ ਕੋਈ ਸੰਬੰਧਕ ਆਉਂਦਾ ਹੈ ਤਾਂ ਇਹ ਸ਼ਬਦ ਦੇ ਇਸ ਰੂਪ ਵਿੱਚ ਹੁੰਦੇ ਹਨ, ਜਿਵੇਂ ਮੋਰਾਂ ਨੇ ਪੈਲਾਂ ਪਾਈਆਂ, ਫੁੱਲਾਂ ਉੱਤੇ ਭੌਰੇ ਬੈਠੇ ਹਨ, ਮੇਜ਼ਾਂ ਉੱਤੇ ਕਾਪੀਆਂ ਪਈਆਂ ਹਨ। ਠੀਕ ਹੈ। ਨਾਂਵ ਸ਼ਬਦ ਦੇ ਇੱਕ ਵਚਨ ਰੂਪ ਤੋਂ ਬਹੁਵਚਨ ਰੂਪ ਬਣਾਉਣ ਵੇਲੇ ਉਹਨਾਂ ਦਾ ਸਧਾਰਨ ਰੂਪ ਹੀ ਲਿਆ ਜਾਂਦਾ ਹੈ, ਸੰਬੰਧਕੀ ਜਾਂ ਸੰਬੋਧਨੀ ਰੂਪ ਨਹੀਂ। ਮਤਲਬ ਕਿ ਕੋਈ ਵੀ ਇਹਦਾ ਸੰਬੰਧਕ ਜਾਂ ਸੰਬੋਧਨੀ ਰੂਪ ਨਹੀਂ ਅਸੀਂ ਲੈਣਾ, ਜਿਹੜਾ ਇੱਕ ਜਿਹੜਾ ਨਾਂਵ ਸ਼ਬਦ ਦੇ ਬਹੁਵਚਨ ਰੂਪ ਆ ਜਿਹੜਾ, ਇਹੀ ਅਸੀਂ ਸ਼ਬਦ ਉਚਾਰਨ ਕਰਦੇ ਹਾਂ। ਪੰਜਾਬੀ ਵਿੱਚ ਆਦਰ ਸੂਚਕ ਸ਼ਬਦ ਬਹੁਵਚਨ ਰੂਪ ਵਿੱਚ ਇੱਕ ਵਚਨ ਲਈ ਵਰਤੇ ਜਾਂਦੇ ਹਨ, ਜਿਵੇਂ ਤੂੰ ਲਈ ਤੁਸੀਂ ਆਦਿ। ਜਿਵੇਂ ਅਸੀਂ ਪੰਜਾਬੀ ਵਿੱਚ ਅਸੀਂ ਬੋਲਦੇ ਹਾਂ, ਤੂੰ ਇੱਧਰ ਆ। ਨਹੀਂ, ਅਸੀਂ ਜਿਹੜਾ ਤੂੰ ਵਰਡ ਹੈ ਇਹ ਇੱਕ ਵਚਨ ਲਈ ਹੈ ਔਰ ਤੁਸੀਂ ਜਿਹੜਾ ਸ਼ਬਦ ਹੈ ਇਹ ਬਹੁਵਚਨਾਂ ਲਈ ਹੈ, ਜਿਵੇਂ ਤੁਸੀਂ ਇੱਧਰ ਆਓ। ਇੱਕ ਤੁਸੀਂ ਸ਼ਬਦ ਜਿਹੜਾ ਇੱਕ ਰਿਸਪੈਕਟ ਦੇ ਤੌਰ 'ਤੇ ਵੀ ਇਸ ਨੂੰ ਲਿਆ ਜਾਂਦਾ ਹੈ ਔਰ ਅਸੀਂ ਤੁਸੀਂ ਜਿਹੜਾ ਹੈਗਾ ਸ਼ਬਦ ਹੈ, ਉਹ ਅਸੀਂ ਇੱਕ ਵਾਸਤੇ, ਇੱਕ ਇਨਸਾਨ ਲਈ ਵੀ ਵਰਤ ਸਕਦੇ ਹਾਂ ਅਤੇ ਅਸੀਂ ਬਹੁਵਚਨ ਵਾਸਤੇ ਵੀ ਅਸੀਂ ਇਸ ਸ਼ਬਦ ਦੀ ਵਰਤੋਂ ਕਰਦੇ ਹਾਂ। ਜਿਹੜੇ ਸ਼ਬਦਾਂ ਨਾਲ ਆਦਰ ਵਜੋਂ ਜੀ ਸ਼ਬਦ ਲੱਗਦਾ ਹੈ, ਉਸ ਨੂੰ ਬਹੁਵਚਨ ਮੰਨ ਕੇ ਉਸ ਅਨੁਸਾਰ ਹੀ ਵਾਕ ਵਿੱਚ ਵਿਸ਼ੇਸ਼ਣ, ਕਿਰਿਆ ਆਦਿ ਸ਼ਬਦ ਵਰਤੇ ਜਾਂਦੇ ਹਨ, ਜਿਵੇਂ ਮਾਸਟਰ ਜੀ ਆ ਰਹੇ ਹਨ, ਸਰਦਾਰ ਜੀ ਤੁਸੀਂ ਇੱਥੇ ਬੈਠੋ। ਮਤਲਬ ਇੱਕ ਜਿੱਦਾਂ ਹੁਣ ਇਕੱਲੇ ਬੰਦੇ ਵਾਸਤੇ ਵੀ ਅਸੀਂ ਤੁਸੀਂ ਜਿਵੇਂ ਸ਼ਬਦ ਅਸੀਂ ਵਰਤ ਰਹੇ ਹਾਂ, ਸਰਦਾਰ ਜੀ ਤੁਸੀਂ ਇੱਥੇ ਬੈਠੋ। ਇਹ ਤਾਂ ਨਹੀਂ ਹੈ ਕਿ ਕਾਫੀ ਜ਼ਿਆਦਾ ਜਣੇ। ਅਤੇ ਕਈਆਂ ਸ਼ਬਦਾਂ ਦਾ ਕੇਵਲ ਬਹੁਵਚਨ ਰੂਪ ਹੀ ਮਿਲਦਾ ਹੈ, ਇੱਕ ਵਚਨ ਨਹੀਂ, ਜਿਵੇਂ ਲੋਕ, ਨਾ ਨਾਨਕੇ ਆਦਿ। ਇਹ ਇੱਕ ਸ਼ਬਦ ਇਹਨਾਂ ਦਾ ਮਿਲਦਾ, ਇਹਨਾਂ ਦੇ ਬਹੁਵਚਨ ਨਹੀਂ ਹੁੰਦੇ। ਵਚਨ ਜਾਂ ਨਾਂਵ, ਵਿਸ਼ੇਸ਼ਣ ਅਤੇ ਕਿਰਿਆ ਉੱਤੇ ਪ੍ਰਭਾਵ। ਵਚਨ ਦੇ ਬਦਲਣ ਨਾਲ ਵਾਕ ਵਿਚਲੇ ਨਾਂਵ, ਵਿਸ਼ੇਸ਼ਣ ਅਤੇ ਕਿਰਿਆ ਸ਼ਬਦਾਂ ਦਾ ਰੂਪ ਬਦਲਦਾ ਹੈ। ਉਦਾਹਰਨ ਲਈ ਹੇਠ ਲਿਖੇ ਵਾਕ ਵੇਖੋ। ਚਿੱਟਾ ਘੋੜਾ ਦੌੜਦਾ ਹੈ। ਠੀਕ ਆ। ਚਿੱਟੇ ਘੋੜੇ ਦੌੜਦੇ ਹਨ। ਆਪਣੇ ਆਪ ਇਹਦੀ ਕਿਰਿਆ ਵਿਸ਼ੇਸ਼ਣ ਜਿਹੜਾ ਹੈਗਾ ਉਹ ਬਦਲ ਗਿਆ।
ਦੌੜਦੇ ਹਨ, ਘੋੜਾ, ਘੋੜੇ। ਉੱਚੀ ਇਮਾਰਤ ਦੂਰੋਂ ਦਿਸਦੀ ਹੈ, ਉੱਚੀਆਂ ਇਮਾਰਤਾਂ ਦੂਰੋਂ ਦਿਸਦੀਆਂ ਹਨ। ਹਰ ਇੱਕ ਜਿਹੜਾ ਹੈਗਾ ਉਹ ਬਹੁਵਚਨ ਆ ਰਹੇ ਹੈ। ਉੱਚੀਆਂ ਇਮਾਰਤਾਂ ਦੂਰੋਂ ਦਿਸਦੀਆਂ ਹਨ, ਦਿਸਦੀਆਂ ਜਿਹੜੇ ਹਨ, ਇਹ ਸ਼ਬਦ ਹਨ, ਇਹ ਬਹੁਵਚਨ ਦੇ ਪ੍ਰਤੀਕ ਹਨ। ਇਹ ਸਾਡੇ ਵਾਕ ਤੋਂ ਪਤਾ ਲੱਗਦਾ ਹੈ ਕਿ ਅਸੀਂ ਕਿਹੜਾ ਸ਼ਬਦ ਅਸੀਂ ਕਿੱਥੇ ਪ੍ਰਯੋਗ ਕਰਨਾ। ਪਹਿਲੇ ਵਾਕ ਵਿੱਚ ਘੋੜਾ ਨਾਂਵ ਇੱਕ ਵਚਨ ਹੈ, ਇਸ ਦੇ ਨਾਲ ਚਿੱਟਾ ਵਿਸ਼ੇਸ਼ਣ ਹੈ ਅਤੇ ਦੌੜਦਾ ਇਸ ਦੀ ਕਿਰਿਆ ਹੈ। ਠੀਕ ਹੈ। ਦੂਜੇ ਵਾਕ ਵਿੱਚ ਘੋੜਾ ਘੋੜਾ ਦਾ ਬਹੁਵਚਨ ਘੋੜੇ ਬਣਿਆ ਹੈ। ਇਸ ਦੀ ਤਬਦੀਲੀਆਂ ਨਾਲ ਵਾਕ ਵਿੱਚ ਵਿਸ਼ੇਸ਼ਣ ਚਿੱਟਾ ਤੋਂ ਚਿੱਟੇ ਅਤੇ ਕਿਰਿਆ ਜਿਹੜੀ ਹੈ ਦੌੜਦਾ ਤੋਂ ਦੌੜਦੇ ਹਨ ਬਦਲ ਗਏ। ਇਸ ਪ੍ਰਕਾਰ ਦੇ ਤੀਜੇ ਅਤੇ ਚੌਥੇ ਵਾਕ ਵਿੱਚ ਵਚਨ ਬਦਲਣ ਨਾਲ ਨਾਂਵ, ਵਿਸ਼ੇਸ਼ਣ, ਕਿਰਿਆ ਉੱਤੇ ਵੀ ਪ੍ਰਭਾਵ ਪੈਂਦਾ ਹੈ। ਠੀਕ ਹੈ, ਕਿ ਕੋਈ ਵੀ ਅਸੀਂ ਜਿਹੜਾ ਸ਼ਬਦ ਹੈ ਬਹੁਵਚਨ ਜਦੋਂ ਅਸੀਂ ਲਿਖਦੇ ਹਾਂ ਜਾਂ ਉਸ ਦਾ ਉਚਾਰਨ ਕਰਦੇ ਹਾਂ, ਤਾਂ ਆਟੋਮੈਟਿਕਲੀ ਸਾਡਾ ਜਿਹੜਾ ਵਾਕ ਆ ਨਾ, ਉਹ ਆਟੋਮੈਟਿਕਲੀ ਚੇਂਜ ਹੋਵੇਗਾ। ਜਿਵੇਂ ਚਿੱਟਾ ਘੋੜਾ ਦੌੜਦਾ ਹੈ, ਚਿੱਟੇ ਘੋੜੇ ਦੌੜਦੇ ਹਨ, ਅਤੇ ਉਸ ਦੇ ਨਾਲ ਹੀ ਸਾਰਾ ਕੁਛ ਨਾਂਵ ਵੀ ਚੇਂਜ ਹੋ ਗਿਆ, ਠੀਕ ਹੈ, ਵਿਸ਼ੇਸ਼ ਉਹਦੀ ਵਿਸ਼ੇਸ਼ਤਾ ਵੀ ਚੇਂਜ ਹੋ ਗਈ, ਚਿੱਟਾ ਤੋਂ ਚਿੱਟੇ ਹੋ ਗਏ, ਔਰ ਉਹਦੀ ਕਿਰਿਆ ਵੀ ਚੇਂਜ ਹੋ ਗਈ। ਠੀਕ ਹੈ। ਇਸੇ ਤਰੀਕੇ ਨਾਲ ਸਾਰੇ ਹਰ ਇੱਕ ਚੀਜ਼ ਦੀ ਜਿਹੜੀ ਆ ਉਹ ਵਾਕ ਜਿਹੜਾ ਹੈ ਪ੍ਰੋਪਰ ਉਹ ਚੇਂਜ ਹੁੰਦਾ ਹੈ। ਹਾਂਜੀ, ਇਹ ਤਾਂ ਸੀਗੇ ਸਾਡੇ ਵਚਨ ਅਤੇ ਬਹੁਵਚਨ, ਕਿ ਜਿਹੜਾ ਅਸੀਂ ਇੱਕ ਕੋਈ ਵੀ ਹੁਣ ਜਿੱਦਾਂ ਪੈੱਨ ਪੈੱਨ ਜਿਹੜਾ ਸਾਡਾ ਇਹ ਸਿੰਗਲ ਪਿਆ ਹੈ ਅਤੇ ਇਹ ਸਾਡਾ ਪੈੱਨ ਕਹੂਗਾ। ਜੇ ਜ਼ਿਆਦਾ ਹੋਣ, ਬਹੁਵਚਨ ਹੋਣ ਤਾਂ ਪੈਨਾਂ। ਠੀਕ ਹੈ। ਉਸੇ ਤਰੀਕੇ ਨਾਲ ਸਾਡਾ ਜਿਹੜਾ ਵਾਕ ਹੈ ਉਹ ਵੀ ਚੇਂਜ ਹੋ ਜਾਂਦਾ ਹੈ। ਅਤੇ ਹਾਂਜੀ, ਅੱਜ ਦਾ ਸਾਡਾ ਟੋਪਿਕ ਜਿਹੜਾ ਸੀਗਾ ਵਚਨ ਬਹੁਵਚਨ, ਉਮੀਦ ਕਰਦੀ ਹਾਂ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ। ਅਤੇ ਬਾਕੀ ਹੁਣ ਅਗਲਾ ਸਾਡਾ ਜਿਹੜਾ ਵਿਸ਼ਾ ਹੈਗਾ, ਉਹ ਸਾਡਾ ਹੈਗਾ ਅਗਲੀ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤੁਹਾਨੂੰ ਕਾਰਕ ਬਾਰੇ ਦੱਸਾਂਗੀ ਕਿ ਕਾਰਕ ਕੀ ਚੀਜ਼ ਹੈ। ਠੀਕ ਹੈ। ਅਤੇ ਹੋ ਸਕਦਾ ਕਾਰਕ ਵਾਲੀਆਂ ਵੀਡੀਓਸ ਮੇਰੀਆਂ ਦੋ ਬਣਨ, ਕਿਉਂਕਿ ਇਹ ਟੋਪਿਕ ਥੋੜ੍ਹਾ ਲੰਬਾ ਜਾਵੇਗਾ। ਅਤੇ ਬਾਕੀ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਮੇਰਾ ਟੋਪਿਕ ਸਮਝ ਲੱਗਿਆ ਹੋਵੇਗਾ, ਵਚਨ ਅਤੇ ਬਹੁਵਚਨ। ਅਤੇ ਬਾਕੀ ਮੇਰੀ ਵੀਡੀਓਜ਼ ਨੂੰ ਬਾਕੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰੀਆਂ ਜਿੰਨੀਆਂ ਵੀ ਵੀਡੀਓਜ਼ ਨੇ, ਜੇ ਤੁਹਾਨੂੰ ਪਸੰਦ ਆਉਂਦੀਆਂ ਹਨ, ਕਿ ਤੁਹਾਨੂੰ ਮੇਰੇ ਟੋਪਿਕਸ ਜਿਹੜੇ ਆ ਉਹ ਕਲੀਅਰ ਹੁੰਦੇ ਨੇ, ਅਤੇ ਉਹਨਾਂ ਨੂੰ ਜਿਹੜੇ ਟੋਪਿਕ ਕਲੀਅਰ ਹੁੰਦੇ ਹਨ ਜਿਹੜੇ ਟੋਪਿਕ ਕਲੀਅਰ ਹੁੰਦੇ ਹਨ, ਉਹਨਾਂ ਉਹ ਵਾਲੀ ਵੀਡੀਓਜ਼ ਨੂੰ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।